ਭਾਜੀ,
ਮੈਂ ਸਰ ਪੈਸੇ ਦੇ ਰਿਹਾ ਵਾਂ, ਮੈਨੂੰ ਮੈਂ ਪੈਸੇ ਦੇ ਰਿਹਾ।
ਮੈਨੂੰ ਲਾਇਸੈਂਸ ਵੀ ਵਿਖਾਓ ਨਾ, ਤੁਹਾਡਾ ਡਰਾਈਵਿੰਗ ਲਾਇਸੈਂਸ ਵੀ ਹੋਣਾ ਜ਼ਰੂਰੀ ਆ।
ਸਰ, ਮੈਂ ਗੱਡੀ ਨਾ ਹੁਣ 10 ਦਿਨਾਂ ਬਾਅਦ ਮੈਂ ਕੰਮ ਤੋਂ ਲਿਆਇਆ ਵਾਂ। ਸਰ, ਮੇਰਾ ਫੋਨ ਗੱਡੀ ਘਰੇ ਆ।
ਲਾਇਸੈਂਸ ਹੈਗਾ ਤੁਹਾਡੇ ਕੋਲ? ਮੈਂ ਵਿਦਆਊਟ ਲਾਇਸੈਂਸ ਭਰ ਰਿਹਾ ਚਲਾਨ।
ਕਾਗਜ਼ ਪੱਤਰ ਵੀ ਸਾਰੇ ਵਿੱਚ ਪਏ ਨੇ।
ਮੈਨੂੰ ਬੇਟੇ ਲਾਇਸੈਂਸ ਵਿਖਾ ਦਿਓ।
ਸਰ, ਲਾਇਸੈਂਸ ਇਸ ਟਾਈਮ ਘਰੇ ਆ।
ਹੈ ਨਹੀਂ ਗਾ ਤੁਹਾਡੇ ਕੋਲ? ਫੋਟੋ ਵਿਖਾ ਦਿਓ।
ਮੈਂ ਕਹਿੰਦਾ ਘਰੇ ਆ।
ਫੋਟੋ ਵਿਖਾ ਦਿਓ।
ਮੈਂ ਜਦੋਂ ਕਹਿ ਰਿਹਾ ਘਰੇ ਆ।
ਸਭ ਕੁਝ ਆਨਲਾਈਨ ਹੋ ਰਿਹਾ ਬੇਟੇ।
ਸਰ, ਜਿੱਦਾਂ ਚਲਾਨ ਕਰਨਾ ਕਰ ਦਿਓ, ਮੈਂ ਭਰਨ ਨੂੰ ਤਿਆਰ ਆ।
ਓਕੇ ਬੇਟੇ।
ਹਾਂ, ਭਰ ਦਿਓ।
ਕੀ ਹੋ ਗਿਆ?
ਸਰ, ਮੈਂ ਗਲਤੀ ਮੰਨ ਰਿਹਾ, ਮੈਂ ਕਿਹਾ ਸੌਰੀ, ਗਲਤੀ ਹੋ ਗਈ ਮੇਰੇ ਤੋਂ, ਮੈਂ ਗੱਡੀ ਉੱਥੇ ਲਾਤੀ। ਕੋਈ ਦਿੱਕਤ ਨਹੀਂ ਸਰ, ਕਰ ਦਿਓ, ਜਿੱਦਾਂ ਕਰਨਾ ਕਰ ਦਿਓ, ਕੋਈ ਚੱਕਰ ਨਹੀਂ। ਕਰ ਦਿਓ, ਕਰ ਦਿਓ। ਕੋਈ ਪਰਵਾਹ ਨਹੀਂ, ਥੱਲੇ ਨਹੀਂ ਲੱਗਣਾ ਕਿਸੇ ਦੇ। ਨਾ।
ਉਹ ਬੇਟੇ, ਥੱਲੇ ਥੋੜਾ ਲੱਗਣਾ।
ਨਾ, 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 ਥੱਲੇ ਨਹੀਂ ਲੱਗਣਾ। ਹਾਂ। ਇਹ ਵੀਡੀਓ ਪਾ ਵੀ ਦਿਓ ਨੈਟ ਤੇ।
ਉੱਤੇ ਹੀ ਪਊਗੀ ਜੀ।
ਹਾਂ। ਤੂੰ ਦੇਖੀ ਨਹੀਂ, ਬਣਾ ਦਿਓ ਤੁਸੀਂ।
ਸਾਡਾ ਕੰਮ ਹੈ ਕਾਨੂੰਨ ਮੁਤਾਬਕ ਜਿਹੜਾ।
ਸਰ, ਗਲਤੀ ਨਾਲ ਮੇਰੀ ਉੱਥੇ ਲੱਗ ਗਈ ਗੱਡੀ, ਮੈਂ ਗਲਤੀ ਮੰਨ ਰਿਹਾ।
ਉੱਥੇ ਬੇਟਾ ਬੱਸਾਂ ਵਾਲੇ ਕਿਹਾ ਜਾਂਦੇ।
ਸਰ, ਮੈਂ ਗਲਤੀ ਮੰਨ ਰਿਹਾ।
ਪਹਿਲਾਂ 3-4 ਦਿਨ ਬੱਸਾਂ ਨਹੀਂ ਅੰਦਰ ਆਈਆਂ ਇੱਥੇ ਕਰਕੇ।
ਇਹਦਾ ਹੜਤਾਲ ਕਰਤੀ ਸੀ ਕਿ ਅਸੀਂ ਬੱਸਾਂ ਅੰਦਰ
ਕੋਈ ਚੱਕਰ ਨਹੀਂ ਸਰ, ਕਰ ਦਿਓ। ਜਿੱਦਾਂ ਦਿਲ ਕਰਦਾ ਉੱਦਾਂ ਕਰ ਦਿਓ।
ਨਹੀਂ ਬੇਟੇ, ਤੇਰੇ ਨਾਲ ਕੋਈ ਦੁਸ਼ਮਣੀ ਥੋੜਾ। ਕੀ ਹੋ ਗਿਆ? ਜੇ ਤੇਰੇ ਦਿਮਾਗ 'ਚ ਕੋਈ ਕਸੂਰ ਹੈ, ਸਾਡੇ ਸਾਡੇ ਬੱਚੇ।
ਤੁਸੀਂ ਮੈਂ ਕਹਿੰਦਾ ਜਿੱਦਾਂ ਦਿਲ ਕਰਦਾ 20,000 ਵਾਲਾ ਕਰਨਾ ਉਹ ਕਰ ਦਿਓ।
ਨਹੀਂ ਬੇਟੇ।
ਮੈਂ ਕਰਾਉਣ ਨੂੰ ਤਿਆਰ ਆ।
ਨਹੀਂ ਬੇਟੇ, ਨਹੀਂ।
ਤਗੜਾ ਬੰਦਾ ਮੈਂ ਹੈਗਾ।
ਕੋਈ ਨਹੀਂ, ਕੋਈ ਨਹੀਂ ਬੇਟੇ।
ਲੱਖ ਸਵਾ ਲੱਖ ਮੈਂ ਕਮਾਉਣਾ, ਮੈਨੂੰ ਪਰ ਕੋਈ ਚੱਕਰ ਨਹੀਂ।
ਕੋਈ ਨਹੀਂ ਬੇਟੇ, ਕੋਈ ਨਹੀਂ। ਜੁਰਮਾਨਾ ਵੀ ਲਾਉਣਾ ਫਿਰ ਲੱਖ ਦਾ।
ਮੈਂ ਮੈਡੀਕਲ ਲਾਈਨ 'ਚ ਹਾਂ, ਮੈਂ ਮਾਰਕੀਟ ਮੈਨੇਜਰ ਹਾਂ। 1.25 ਲੱਖ ਮੇਰੀ ਤਨਖਾਹ ਹੈ।
ਬੇਟੇ, 40 ਵੀ ਨਹੀਂ ਲਾ ਸਕਦੇ ਆਪਾਂ।
ਸਰ, 40 ਦਾ ਵੀ ਕਰ ਦਿਓ, ਕਰ ਦਿਓ, ਕੋਈ ਦਿੱਕਤ ਨਹੀਂ। ਇਹ ਵੀਡੀਓ ਪਾਉਣੀ ਹੈ।
ਪਾਏਗਾ ਬੇਟੇ।
ਹਾਂ, 2000 ਮੈਂ ਇਸੇ ਗੱਲੋਂ ਦੇ ਰਿਹਾ।
1000 ਦੀ 2000 ਚੱਕ ਲਿਆ ਨੇ। ਹਾਂ।
ਮਾਤਾ, ਖੁਸ਼ ਹੋ?
ਇੱਕ ਮਿੰਟ ਬੇਟੇ, ਚਿੱਟ ਲੈ ਕੇ ਜਾਈਂ।
ਨਾ, ਮੈਨੂੰ ਲੋੜ ਨਹੀਂ ਚਿੱਟ।
ਨਹੀਂ ਬੇਟੇ, ਨਹੀਂ, ਨਹੀਂ। ਜ਼ਰੂਰੀ ਹੈ ਬੇਟੇ।
ਸੋਚ ਲਾਂਗੇ ਦਾਰੂ ਪੀ 2000 ਦੀ, ਵੈਸੇ ਵੀ ਸਸਤੀ ਹੋ ਰਹੀ ਹੁਣ। ਹਾਂ, ਪੇਟੀ ਚੱਕਣੀ ਤੇ ਹੈਗੀ ਏ।
ਬੇਟੇ, ਉਹ ਵੀ ਜੇ ਪੇਟੀ ਚੱਕੇਗਾ ਇਕੱਠੀ ਤੇ।
ਚੱਲ ਕੋਈ ਨਹੀਂ, ਠੀਕ ਹੈ, ਜਿਵੇਂ ਮਰਜ਼ੀ ਕਰ ਸਕਦੇ ਹੋ, ਤੁਸੀਂ ਮਾਲਕ ਹੋ।
ਸਿਲੰਡਰ ਦੀ 5600 ਦੀ ਹੋ ਗਈ ਏ।
ਜਿਵੇਂ ਮਰਜ਼ੀ ਕਰੇ ਜੀ।
ਹੈਂ? ਹਾਂ, ਕੋਈ ਚੱਕਰ ਨਹੀਂ। ਖੁਸ਼ ਹੋ? ਤਸੱਲੀ ਹੈ ਮੈਨੂੰ?
ਇੱਕ ਮਿੰਟ ਬੇਟੇ, ਇੱਕ ਮਿੰਟ।
ਅਸੀਂ ਤੇ ਆਪਣੇ ਕਾਨੂੰਨ ਦਾ ਕੰਮ ਕਰ ਰਹੇ ਹਾਂ।
ਅਸੀਂ ਤਾਂ ਕਾਨੂੰਨ ਮੁਤਾਬਕ ਬੇਟੇ ਗੱਲ
ਨਹੀਂ ਸਰ, ਕਰੋ।
ਜੋ ਮਰਜ਼ੀ।
ਤੁਹਾਡਾ ਹੱਕ ਬਣਦਾ।